ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਫਰੈਂਡਸ, ਅੱਜ ਆਪਾਂ ਬਣਾਵਾਂਗੇ ਮਟਰ ਤੇ ਸ਼ਲਗਮ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਇਹ ਜਿਹੀ ਸਬਜ਼ੀ ਤੁਸੀਂ ਪਹਿਲਾਂ ਕਦੇ ਨਹੀਂ ਬਣਾਈ ਹੋਏਗੀ ਤੇ ਨਾ ਹੀ ਖਾਧੀ ਹੋਏਗੀ। ਤੁਸੀਂ ਸ਼ਲਗਮ ਨੂੰ ਕਈ ਤਰੀਕੇ ਨਾਲ ਬਣਾਇਆ ਹੋਏਗਾ, ਪਰ ਇਹ ਬਿਲਕੁਲ ਵੱਖਰਾ ਤਰੀਕਾ ਹੈਗਾ ਤੇ ਤੁਸੀਂ ਰੈਸਪੀ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਇਹ ਇੱਕ ਵਾਰ ਤੁਸੀਂ ਸਬਜ਼ੀ ਬਣਾ ਕੇ ਜ਼ਰੂਰ ਖਾਇਓ, ਉਂਗਲਾਂ ਚੱਟਦੇ ਰਹਿ ਜਾਓ ਫਰੈਂਡ, ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ ਤੇ ਹੈਲਦੀ ਤਾਂ ਇਹ ਹੁੰਦੀ ਹੁੰਦੀ ਹੈ, ਬਹੁਤ ਹੀ ਜ਼ਿਆਦਾ ਗੁਣਕਾਰੀ ਸਬਜ਼ੀ ਹੁੰਦੀ ਹੈ ਆ ਸ਼ਲਗਮ ਦੀ। ਤੇ ਇਸ ਵਾਸਤੇ ਮੈਂ ਇੱਥੇ ਸ਼ਲਗਮ ਲੈ ਲਏ ਇਸ ਤਰ੍ਹਾਂ ਦੇ ਤੇ ਇਹਨੂੰ ਛਿੱਲ ਕੇ ਇਹਨੂੰ ਕੱਦੂਕਸ ਕਰ ਲਿਆ। ਮੈਂ ਤਿੰਨ ਸ਼ਲਗਮ ਇੱਥੇ ਲਏ ਨੇ, ਤੁਸੀਂ ਜਿੰਨੀ ਕੁਆਂਟੀਟੀ 'ਚ ਬਣਾਉਣਾ ਚਾਹੋ ਓਨਾ ਲੈ ਸਕਦੇ ਹੋ। ਤੇ ਇਹਨੂੰ ਮੈਂ ਮੂਲੀ ਦੀ ਤਰ੍ਹਾਂ ਕੱਦੂਕਸ ਕਰ ਲਿਆ। ਤੇ ਇੱਥੇ ਮੈਂ ਲੈ ਲਿਆ ਬਾਰੀਕ ਕੱਟੀ ਹੋਈ ਮੇਥੀ, ਇਹ ਹਰੀ ਮੇਥੀ ਹੈਗੀ ਜਿਹਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਕੱਟ ਲਿਆ। ਤੇ ਦੋ ਛੋਟੇ ਸਾਈਜ਼ ਦੇ ਮੈਂ ਟਮਾਟਰ ਬਾਰੀਕ ਕੱਟ ਲਏ ਤੇ ਅੱਧਾ ਕੱਪ ਮਟਰ ਤੇ ਅੱਧਾ ਕੱਪ ਹੀ ਹਰੇ ਪਿਆਜ਼ ਤੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਮੈਂ ਬਾਰੀਕ ਕੱਟ ਕੇ ਲਿਆ ਤੇ ਲਸਣ ਦੀਆਂ ਕਲੀਆਂ ਅੱਠ ਦਸ ਮੈਂ ਬਾਰੀਕ ਕੱਟ ਲੀਆਂ ਨੇ। ਤੇ ਇੱਥੇ ਹਰੀਆਂ ਮਿਰਚਾਂ ਤੇ ਅਦਰਕ ਨੂੰ ਵੀ ਮੈਂ ਬਾਰੀਕ ਕੱਟ ਕਰਕੇ ਲਿਆ ਤੇ ਨਾਲੇ ਹਰਾ ਧਨੀਆ ਵੀ ਥੋੜਾ ਜਿਹਾ ਮੈਂ ਇੱਥੇ ਪਾਵਾਂਗੀ। ਤੇ ਇਸ ਸਬਜ਼ੀ ਵਾਸਤੇ ਆਪਾਂ ਲਵਾਂਗੇ ਇੱਕ ਕੜਾਈ ਵਿੱਚ ਤੇਲ। ਸਰੋਂ ਦਾ ਤੇਲ ਮੈਂ ਯੂਜ਼ ਕੀਤਾ ਹੈ ਦੋ ਟੇਬਲ ਸਪੂਨ। ਜਦੋਂ ਤੇਲ ਆਪਣਾ ਗਰਮ ਹੋ ਜਾਏਗਾ ਉਦੋਂ ਆਪਾਂ ਪਾਵਾਂਗੇ ਅੱਧਾ ਚਮਚਾ ਜੀਰਾ, ਅੱਧਾ ਚਮਚ ਹੀ ਆਪਾਂ ਰਾਈ ਪਾਵਾਂਗੇ ਤੇ ਇੱਕ ਸਾਬੁਤ ਲਾਲ ਮਿਰਚ ਨੂੰ ਮੈਂ ਇੱਥੇ ਤੋੜ ਕੇ ਪਾਇਆ। ਥੋੜੀ ਜਿਹੀ ਹਿੰਗ ਵੀ ਮੈਂ ਇੱਥੇ ਪਾਈ ਹੈ, ਚਮਚ ਦਾ ਚੌਥਾ ਹਿੱਸਾ। ਇਹਨੂੰ ਥੋੜਾ ਜਿਹਾ ਭੁੰਨ ਲਵਾਂਗੇ ਤੇ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਇਸ 'ਚ ਬਾਰੀਕ ਕੱਟੇ ਹੋਏ ਲਸਣ ਤੇ ਲਸਣ ਨੂੰ ਹਲਕਾ ਜਿਹਾ ਆਪਾਂ ਫਰਾਈ ਕਰਾਂਗੇ, ਹਲਕਾ ਜਿਹਾ ਕਲਰ ਆ ਜਾਵੇ। ਲਸਣ ਤੁਸੀਂ ਕੱਟ ਕੇ ਹੀ ਪਾਉਣਾ ਇਸ ਸਬਜ਼ੀ 'ਚ। ਤੇ ਇੱਥੇ ਮੈਂ ਬਾਰੀਕ ਕੱਟਿਆ ਅਦਰਕ ਤੇ ਹਰੀਆਂ ਮਿਰਚਾਂ ਨੂੰ ਵੀ ਮੈਂ ਪਾਤਾ, ਇਹਨਾਂ ਨੂੰ ਵੀ ਹਲਕਾ ਜਿਹਾ ਫਰਾਈ ਕਰ ਲਵਾਂਗੇ। ਕੁਝ ਸੈਕਿੰਡਾਂ ਬਾਅਦ ਆਪਾਂ ਇਹਨੂੰ ਪੱਕਣ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਲਿਆ ਸੀ, ਇਹਨੂੰ ਬਾਰੀਕ ਕੱਟ ਕੇ ਯੂਜ਼ ਕੀਤਾ ਹੈ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਲਗਾਤਾਰ ਚਲਾਉਂਦੇ ਹੋਏ ਤੇ ਹਾਈ ਫਲੇਮ ਤੇ ਆਪਾਂ ਇਹਨੂੰ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ ਵੀ ਸਾਡਾ ਜਿਹੜਾ ਹੈ ਭੁੰਨ ਚੁੱਕਾ ਹੈ ਤੇ ਹੁਣ ਗੈਸ ਦੀ ਫਲੇਮ ਆਪਾਂ ਮੀਡੀਅਮ ਕਰ ਦਿੰਦੇ ਹਾਂ। ਹੁਣ ਪਾਵਾਂਗੇ ਆਪਾਂ ਮਸਾਲੇ। ਇੱਕ ਚਮਚ ਲਾਲ ਮਿਰਚ ਪਾਊਡਰ ਮੈਂ ਇੱਥੇ ਲਿਆ, ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ, ਨਾਲੇ ਆਪਾਂ ਇੱਕ ਚਮਚ ਪਾ ਦੇਵਾਂਗੇ ਇਸ 'ਚ ਧਨੀਆ ਪਾਊਡਰ। ਮਿਰਚ ਮਸਾਲੇ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ ਮੈਂ ਇੱਥੇ ਗਰਮ ਮਸਾਲਾ ਲਿਆ ਤੇ ਇੱਕ ਚਮਚ ਪਾਵਾਂਗੇ ਕਸੂਰੀ ਮੇਥੀ ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ। ਤੇ ਜਦੋਂ ਮਸਾਲੇ ਥੋੜੇ ਜਿਹੇ ਭੁੰਨ ਜਾਣ ਉਦੋਂ ਆਪਾਂ ਪਾਵਾਂਗੇ ਬਾਰੀਕ ਕੱਟੇ ਹੋਏ ਟਮਾਟਰ। ਤੁਸੀਂ ਟਮਾਟਰਾਂ ਦੀ ਪਿਊਰੀ ਵੀ ਇੱਥੇ ਯੂਜ਼ ਕਰ ਸਕਦੇ ਹੋ।
ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਟਮਾਟਰ ਆਪਣੇ ਜਲਦੀ ਪੱਕ ਜਾਣ, ਇਸ ਵਾਸਤੇ ਆਪਾਂ ਪਾਵਾਂਗੇ ਨਮਕ। ਨਮਕ ਤੁਸੀਂ ਸਵਾਦ ਦੇ ਅਨੁਸਾਰ ਪਾਇਆ ਜੇ, ਮੈਂ ਇੱਕ ਚਮਚਾ ਨਮਕ ਪਾਇਆ। ਤੇ ਨਮਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਥੋੜਾ ਜਿਹਾ ਟਮਾਟਰਾਂ ਨੂੰ ਭੁੰਨਾਂਗੇ। ਜਦੋਂ ਟਮਾਟਰ ਥੋੜੇ ਜਿਹੇ ਭੁੰਨ ਜਾਣ, ਉਦੋਂ ਆਪਾਂ ਪਾਵਾਂਗੇ ਤਿੰਨ ਚਾਰ ਟੇਬਲ ਸਪੂਨ ਦੇ ਕਰੀਬ ਗਰਮ ਪਾਣੀ। ਪਾਣੀ ਤੁਸੀਂ ਗਰਮ ਹੀ ਪਾਣਾ ਹੈ। ਤੇ ਪਾਣੀ ਨੂੰ ਵੀ ਆਪਾਂ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਢੱਕਣ ਲਾ ਕੇ ਇਹਨੂੰ ਤਿੰਨ ਚਾਰ ਮਿੰਟ ਲੋ ਫਲੇਮ ਤੇ ਪੱਕਣ ਦੇਵਾਂਗੇ। ਤੇ ਟਮਾਟਰ ਜਿਹੜੇ ਸਾਡੇ ਪੂਰੀ ਤਰ੍ਹਾਂ ਪੱਕ ਚੁੱਕੇ ਨੇ ਫਰੈਂਡਸ, ਟਮਾਟਰ ਪੂਰੀ ਤਰ੍ਹਾਂ ਪੱਕ ਚੁੱਕੇ ਨੇ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਇੱਕ ਟੇਬਲ ਸਪੂਨ ਦੇ ਕਰੀਬ ਮਲਾਈ। ਇਹ ਮੈਂ ਫਰੈਸ਼ ਮਲਾਈ ਦਾ ਯੂਜ਼ ਕੀਤਾ ਹੈ ਫਰੈਂਡਸ, ਤੁਸੀਂ ਇਹਦੀ ਥਾਂ ਤੇ ਬਟਰ ਦਾ ਯੂਜ਼ ਵੀ ਕਰ ਸਕਦੇ ਹੋ, ਪਰ ਤੁਸੀਂ ਇਹਦਾ ਇਸਤੇਮਾਲ ਜ਼ਰੂਰ ਕਰਿਓ ਜੇਕਰ ਤੁਹਾਡੇ ਕੋਲ ਹੋਵੇ, ਕਿਉਂਕਿ ਇਹ ਮਲਾਈ ਪਾਉਣ ਨਾਲ ਜਿਹੜੀ ਆਪਾਂ ਮੇਥੀ ਪਾਵਾਂਗੇ ਤੇ ਨਾਲੇ ਸ਼ਲਗਮ ਦਾ ਯੂਜ਼ ਕਰਾਂਗੇ, ਉਹਨਾਂ ਦਾ ਜਿਹੜਾ ਕੌੜਾਪਨ ਹੈ ਉਹ ਦੂਰ ਹੋ ਜਾਏਗਾ ਤੇ ਸਬਜ਼ੀ ਸਾਡੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਤੇ ਮਲਾਈ ਨੂੰ ਆਪਾਂ ਇਸ 'ਚ ਮਿਕਸ ਕਰ ਦੇਵਾਂਗੇ ਤੇ ਜਦੋਂ ਮਲਾਈ ਮਿਕਸ ਹੋ ਜੇ, ਉਦੋਂ ਆਪਾਂ ਪਾਵਾਂਗੇ ਮੇਥੀ। ਮੇਥੀ ਨੂੰ ਆਪਾਂ ਮਸਾਲੇ ਦੇ ਨਾਲ ਥੋੜਾ ਜਿਹਾ ਭੁੰਨਾਂਗੇ। ਇਸ ਤਰ੍ਹਾਂ ਭੁੰਨਣ ਨਾਲ ਮੇਥੀ ਦਾ ਜਿਹੜਾ ਸਵਾਦ ਹੈ ਉਹ ਦੋਗੁਣਾ ਹੋ ਜਾਂਦਾ ਹੈ। ਮੇਥੀ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਮਿਕਸ ਕਰ ਦੇਵਾਂਗੇ ਤੇ ਢੱਕਣ ਲਾ ਕੇ ਇਹਨੂੰ ਤਿੰਨ ਕੁ ਮਿੰਟ ਵਾਸਤੇ ਆਪਾਂ ਪੱਕਣ ਦੇਵਾਂਗੇ ਮੀਡੀਅਮ ਫਲੇਮ ਤੇ। ਤੇ ਫਰੈਂਡਸ, ਆਇਲ ਹੈ ਜਿਹੜਾ ਸੈਪਰੇਟ ਹੋ ਚੁੱਕਾ ਹੈ ਤੇ ਜਿਹੜੀ ਆਪਣੀ ਮੇਥੀ ਪਾਈ ਸੀ ਉਹ ਵੀ ਜਿਹੜੀ ਹੈ ਸੌਫਟ ਹੋ ਚੁੱਕੀ ਹੈ ਤੇ ਇਹਦੇ ਨਾਲ ਹੀ ਸਬਜ਼ੀ ਦਾ ਸਵਾਦ ਹੋਰ ਵੱਧ ਜਾਏਗਾ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਜਿਹੜੇ ਆਪਾਂ ਕੱਦੂਕਸ ਕਰਕੇ ਰੱਖੇ ਸੀ ਸ਼ਲਗਮ ਉਹ, ਤੇ ਇਹਦੇ ਨਾਲ ਹੀ ਮਟਰ ਪਾਵਾਂਗੇ। ਸ਼ਲਗਮ ਤੇ ਮਟਰ ਇਕੱਠੇ ਪਾ ਦੇਣੇ ਆ। ਸ਼ਲਗਮ ਪੱਕਣ ਨੂੰ ਥੋੜਾ ਜਿਹਾ ਟਾਈਮ ਲੱਗਦਾ ਹੈ ਤੇ ਮਟਰ ਨੂੰ ਵੀ ਟਾਈਮ ਲੱਗਦਾ ਹੈ ਥੋੜਾ, ਇਸ ਵਾਸਤੇ ਆਪਾਂ ਦੋਵਾਂ ਚੀਜ਼ਾਂ ਨੂੰ ਇੱਕੋ ਨਾਲੇ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਵਾਂਗੇ। ਤੇ ਹੁਣ ਢੱਕਣ ਲਾ ਕੇ ਆਪਾਂ ਸੌਫਟ ਹੋਣ ਤੱਕ ਪਕਾਵਾਂਗੇ। ਤੇ ਫਿਰ ਇਹਨੂੰ ਮੈਂ ਛੇ ਸੱਤ ਮਿੰਟਾਂ ਵਾਸਤੇ ਮੀਡੀਅਮ ਫਲੇਮ ਤੇ ਪਕਾਇਆ। ਤੇ ਦੇਖੋ ਜਿਹੜੇ ਸ਼ਲਗਮ ਹੈ ਉਹ ਥੋੜੇ ਸੌਫਟ ਹੋ ਚੁੱਕੇ ਨੇ। ਤੇ ਹੁਣ ਆਪਾਂ ਪਾਵਾਂਗੇ ਇਸ 'ਚ ਬਾਰੀਕ ਕੱਟੇ ਹੋਏ ਹਰੇ ਪਿਆਜ਼। ਹਰੇ ਪਿਆਜ਼ ਨਾਲ ਇਸ ਸਬਜ਼ੀ ਦਾ ਟੇਸਟ ਹੋਰ ਵੀ ਵਧੀਆ ਹੁੰਦਾ ਹੈ। ਤੇ ਇਹਦੇ ਨਾਲ ਹੀ ਹਰਾ ਧਨੀਆ ਤੇ ਇੱਕ ਚਮਚ ਆਪਾਂ ਪਾਵਾਂਗੇ ਦੇਸੀ ਘਿਓ। ਤੁਸੀਂ ਪੂਰੇ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਵੇਖਿਓ, ਬਹੁਤ ਹੀ ਜ਼ਿਆਦਾ ਸਵਾਦ ਇਹ ਸਬਜ਼ੀ ਬਣ ਕੇ ਤਿਆਰ ਹੋਏਗੀ ਫਰੈਂਡ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ।
ਤੇ ਹੁਣ ਢੱਕਣ ਲਾ ਕੇ ਇਹਨੂੰ ਆਪਾਂ ਦੋ ਮਿੰਟ ਵਾਸਤੇ ਪੱਕਣ ਦੇਵਾਂਗੇ, ਜ਼ਿਆਦਾ ਦੇਰ ਆਪਾਂ ਇਹਨੂੰ ਹੋਰ ਨਹੀਂ ਪਕਾਵਾਂਗੇ। ਜਿਹੜੇ ਹਰੇ ਪਿਆਜ਼ ਆਪਾਂ ਪਾਏ ਸੀ ਉਹਨਾਂ ਨੂੰ ਕਰੰਚੀ ਰੱਖਣਾ ਹੈ, ਬਹੁਤ ਜ਼ਿਆਦਾ ਸੌਫਟ ਨਹੀਂ ਆਪਾਂ ਕਰਾਂਗੇ। ਤਾਂ ਹੀ ਤਾਂ ਮੈਂ ਇਹਨੂੰ ਲਾਸਟ ਵਿੱਚ ਪਾਇਆ ਤਾਂ ਕਿ ਜ਼ਿਆਦਾ ਸੌਫਟ ਨਾ ਹੋਵੇ। ਤੇ ਫਰੈਂਡ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਹੀ ਜ਼ਿਆਦਾ ਵਧੀਆ। ਘੱਟ ਮਸਾਲਿਆਂ 'ਚ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਬਣਦੀ ਹੈ। ਤੇ ਉੱਤੋਂ ਆਪਾਂ ਹਰਾ ਧਨੀਆ ਹੋਰ ਪਾਵਾਂਗੇ। ਤੇ ਫਰੈਂਡ, ਗੈਸ ਦੀ ਫਲੇਮ ਮੈਂ ਆਫ ਕਰਤੀ। ਤੇ ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੋਵੇ ਫਰੈਂਡ, ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਪਰੌਂਠੇ ਨਾਲ, ਰੋਟੀਆਂ ਨਾਲ ਤੁਸੀਂ ਇਹ ਸਬਜ਼ੀ ਪਰੋਸੋ।